ਹੈਂ
ਕਈਆਂ ਜਾ ਕੇ ਲਿਆ ਤੂੰ।
ਓਏ ਆਹਾ ਆ ਪਹੁੰਚ ਗਏ ਭਾਈ ਸਿਖਰ ਦੁਪਹਿਰਾ ਹੋਣ ਤੋਂ ਪਹਿਲਾਂ ਖੇਤ। ਕਿੰਨਾ ਟਾਈਮ ਹੋ ਗਿਆ ਕਾਲਿਆ ਹੋਈ? ਗਿਆਰਾਂ ਵਜੇ ਪਹੁੰਚ ਗਏ ਖੇਤ। ਮੈਂ ਤੇ ਕਾਲਾ ਭਾਈ ਗੇੜਾ ਮਾਰਨ ਹੀ ਆਉਂਦੇ ਸੀਗੇ ਤੇ ਇਹਨੇ ਮਨਪ੍ਰੀਤ ਕਹਿੰਦਾ ਜਾਣੇ ਤੋਂ ਹੈਗੇ ਉਹ ਦੋ ਕਈਆਂ ਟੰਗ ਕੇ ਲੈ ਜਾਓ। ਅਸੀਂ ਕਿਹਾ ਵੀ ਕਹਿਆਂ ਦਾ ਕੀ ਕਰਨਾ, ਕਹਿੰਦਾ ਵੀ ਖਾਲ ਹੀ ਘੜਿਆ ਉਹ, ਫਿਰ ਸਾਨੂੰ ਵੀ ਆਊਗਾ ਚੱਲ ਵੀ ਚਿੱਤ ਲਾਇਆ ਉਹਨੇ ਦੋ ਘੰਟੇ ਵੀ ਇਹ ਨਹਿਰ ਤਾਂ ਆਉਂਦੀ ਨਹੀਂ ਕਈ ਦਿਨ ਹੈ।
ਸਾਡਾ ਫਾਇਦਾ ਚੱਕ ਗਿਆ।
ਹਾਂ, ਕਾਲਾ ਕਹਿੰਦਾ ਸਾਡਾ ਫਾਇਦਾ ਚੱਕ ਗਿਆ, ਨਹਿਰ 'ਚ ਪਾਣੀ ਤਾਂ ਬਈ ਕਈ ਦਿਨ ਨਹੀਂ ਆਉਂਦਾ ਹਲੇ। ਤੇ ਚੱਲ ਐਂ ਹੋ ਗਿਆ ਵੀ ਦੋ ਦੋ ਘੰਟੇ ਜੇ ਦੋ ਚਾਰ ਵਾਰੀ ਲਾਇਆ ਆਵਾਂਗੇ, ਹੌਲੀ ਹੌਲੀ ਖਾਲ ਇਹਨੇ ਨਾਲ ਘੜੇ ਜਾਣਗੇ, ਮਿੱਟੀ ਨਿਕਲ ਜੂ, ਸ਼ੌਂਕ ਨਾਲ ਕੰਮ ਜਿਹਾ ਹੋ ਜਾਂਦਾਗਾ। ਤੇ ਖੈਰ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਭਾਈ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਨਕੋਰ ਬਲੌਗ ਦੇ ਵਿੱਚ। ਸਤਾਰਾਂ ਮੱਘਰ ਤੇ ਤਿੰਨ ਦਸੰਬਰ ਬਾਰਾਂ ਵੀਹ ਸੌ ਪੱਚੀ ਤੇ ਬੁੱਧਵਾਰ ਦਾ ਦਿਨ ਸੁਣਦੇ ਆ, ਗਿਆਰਾਂ ਵਜੇ ਦਾ ਵੇਲਾ ਸੁਣਦੇ ਆ ਤੇ ਖਾਲ ਤੇ ਲਾਉਣੇ ਆ ਡਿਊਟੀ। ਗੇੜਾ ਮਾਰਨ ਆਏ ਸੀਗੇ ਤੇ ਕਾਲੇ ਨੂੰ ਮੈਂ ਦੇਖ ਆਈਏ ਸੁੱਸਰੀ ਵਾਲੀ ਕਣਕ ਜੀ ਬੀਜੀ ਸੀ ਜਿਹੜੀ ਕਿੰਨੀ ਕੁ ਨਿਕਲ ਆਈ ਤੇ ਉਹ ਵੀ ਵਿਖਾਉਂਦੇ ਆ ਤੁਹਾਨੂੰ। ਤੇ ਪਹਿਲਾਂ ਐਂ ਜੀ ਹੋ ਗਿਆ ਵੀ ਆਉਣ ਸਾਰ ਖਾਲ ਤੇ ਮੜ ਜੀਏ, ਨਹੀਂ ਪਤਾ ਫਿਰ ਜੇ ਕਿਸੇ ਕੰਮ ਨੂੰ ਆਪਾਂ ਝਪੁੱਟ ਜਾ ਮਾਰ ਕੇ ਚਿੰਬੜ ਜੀਏ ਫਿਰ ਉਹ ਐਂ ਲੱਗਦਾ ਹੁੰਦਾ ਝੱਟ ਪੱਟ ਹੋ ਗਿਆ। ਤੇ ਕਈ ਵਾਰੀ ਬੰਦਾ ਜਦੋਂ ਘੇਸਲ ਜਿਹਾ ਵੜਦਾ ਵੜਦਾ ਘੋਲ ਕਰਦਾ ਕਰਦਾ ਲੇਟ ਹੋ ਜਾਂਦਾ ਕੰਮ ਕਾਰ ਕਰਦਾ ਤੇ ਫਿਰ ਘੋਲ ਜੀ ਹੋਈ ਐ ਨਹੀਂ ਪਤਾ ਉਹ ਉੱਧਰੋਂ ਪਰਾਂ ਫਿਰਦੇ ਫਿਰਦੇ ਅਮਰੂਦਾਂ ਬਣੀ ਲੌਂਕ ਜੀ ਉੱਥੋਂ ਕਿਸੇ ਗਵਾਂਢੀ ਕੋਲੇ ਖੜ ਜੀਏ ਤੇ ਫਿਰ ਉਹ ਕਹੇ ਐ ਨਹੀਂ ਪਤਾ ਭਾਈ ਮੋਢੇ ਤੇ ਧਰ ਕੇ ਮੁੜ ਜੀਏ ਉਵੇਂ ਹੀ। ਓਏ ਇਧਰੋਂ ਲੱਗ ਹੀ ਜਾਂਦੇ ਆ, ਪਰ ਥੋੜਾ ਹੀ ਕੰਮ ਆ, ਪਰੇ ਜਾ ਕੇ ਫਿਰ ਮਗਰੋਂ ਮਾਰਦੇ ਆ ਗੇੜਾ ਉੱਤੋਂ ਦੀ। ਤੇ ਉਹ ਵੀ ਭਾਈ ਨੌਜਵਾਨ ਗਾਣੇ 'ਚ ਖੁੱਭਿਆ ਜਾਂਦਾ ਸੀ। ਇੱਥੇ ਰੱਖ ਜਾਓ ਕੋਟੀਆਂ ਲਾ ਕੇ, ਆਉਂਦੇ ਹੋਏ ਚੱਕ ਲਾਂਗੇ, ਇੱਥੇ ਹੀ ਰੱਖਦੇ, ਆਉਂਦੇ ਹੋਏ ਇਧਰੋਂ ਐਂ ਚੱਕ ਲਾਂਗੇ, ਉਧਰੋਂ ਗਰਮੀ ਆਜੂ ਫਿਰ ਚੱਕਣ ਨੂੰ ਜੀ ਨਹੀਂ ਕਰਨਾ। ਹੈ ਪਾਣੀ ਆਹ ਉਹ ਬੀ ਕਿੰਨਾ ਡੁੱਲ ਗਿਆ ਉਰੇ ਓਏ,
ਹੂੰ
ਜਮੀ ਗੱਦੀ ਘਾਹ ਵਰਗਾ ਹੋ ਰਿਹਾ ਕਾਲੇ ਉਰੇ।
ਉਹ ਤਾਂ ਹੀ ਹੁੰਦਾ ਹੁੰਦਾ ਦੁਬਾਰਾ
ਮਗਰੋਂ ਬੀ ਕੱਢੇ ਉਦੋਂ ਹੋ ਗਏ।
ਪਾਣੀ ਪੀਏਗਾ?
ਪਾਣੀ ਪੀਵਾਂਗੇ, ਜ਼ਰੂਰ ਪੀਵਾਂਗੇ, ਖੂਬ ਪੀਵਾਂਗੇ।
ਉਹ ਕੌਣ ਬੈਠਾ ਉਹਦੇ ਵੱਟ ਤੇ?
ਉਹ ਤਾਂ ਉਹ ਗੁਆਂਢੀ ਪਾਣੀ ਲਈ ਜਾਂਦੇ ਆ ਤਤਾ ਬਰੋਟੇ ਨਾਲ ਦਾ। ਤੇ ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਸਾਫ ਸੁਥਰਾ ਮਾਹੌਲ, ਦੇਸੀ ਪਰਦੇਸੀ ਗੱਲਬਾਤ ਜੀ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਟਰਾਈਪੋਡ ਬਣਾਇਆ ਡਲੇ ਦਾ ਤੇ ਗਾਣਾ ਮਾੜਾ ਜਿਹਾ ਬੰਦ ਕਰਨ ਦੀ ਕਿਰਪਾਲਤਾ ਕਰਦੇ ਕਿ ਪੈਂਦੇ ਨਹੀਂ ਹੁੰਦੇ।
ਹੁਣ ਨੱਚ ਕੇ ਦਿਖਾਏਂਗਾ ਤੂੰ?
ਹੂੰ ਉਹਨਾਂ ਬੱਲੇ ਬੱਲੇ
ਚੱਲ ਮੈਂ ਫੋਨ ਕਰਦਾ, ਕਹੀ ਚੱਕਣ ਦੇ ਮੈਨੂੰ।
ਧੁੱਪ ਸੋਹਣੀ ਆ। ਕਿਹੜਾ ਕਹਾ ਚੱਕੇਗਾ?
ਭਾਰਾ।
ਕਹੇ ਭਾਈ ਸਾਡੇ ਦੋਨੇ ਇੱਕੋ ਜੀ ਆ, ਗੱਗੂ ਵਾਲਾ ਵੀ ਆਪਣੇ ਵਾਲਾ ਵੀ ਇੱਕੋ ਮਿਸਤਰੀ ਦੇ ਬਣਿਆ, ਫੱਤਾ ਮਾਲੋਕਾ, ਜ਼ਿਲ੍ਹਾ ਮਾਨਸਾ ਤੋਂ। ਤੇ ਵਧੀਆ ਲਾਗੂ ਨੇਗੇ ਮਿੱਟੀ ਨੂੰ, ਟੱਕ ਪੱਟਣ ਨੂੰ, ਗਾਚੀ ਲਾਉਣ ਨੂੰ। ਪਾਣੀ ਇੱਧਰ ਹੀ ਲਿਆਵਾਂ ਓਏ?
ਚੱਕ ਲੈ ਜਾਣਾ, ਚੱਕ।
ਚੱਲ ਨਾਲ ਹੀ ਲੈ ਚੱਲਦੇ ਆ। ਹੂੰ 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 ਹੂੰ। ਚੱਪਲਾਂ ਵੀ ਲਾ ਦੇ, ਠੰਡਾ ਠੰਡਾ ਪੈਰ ਕਰਾਂਗੇ। ਗਿਆਰਾਂ ਕੁ ਤਰੀਕ ਨੂੰ ਸੁਣਦੇ ਆਂ ਬਈ ਭਾਖੜਾ ਨਹਿਰ 'ਚ ਪਾਣੀ ਆ ਜਾਊਗਾ ਤੇ ਉਸ ਤੋਂ ਬਾਅਦ ਇਹਨੂੰ ਬਾਰੀ ਲਾਵਾਂਗੇ। ਤੇ ਕਈ ਦਿਨ ਹੋ ਗਏ ਇੱਕ ਵੀਰ ਪੁੱਛਦਾ ਸੀ ਬਾਈ ਉਧਰਲੇ ਕਣਕ ਨੂੰ ਪਾਣੀ ਕਿੰਨੇ ਟਾਈਮ ਬਾਅਦ ਲਾਇਆ ਜਾਂ ਕਿੰਨੇ ਟਾਈਮ ਬਾਅਦ ਲਾਉਂਦੇ ਹੁੰਦੇ ਆ। ਤੇ ਕੁਸਲੇ ਵਾਲੀ ਕਣਕ ਇੱਕ ਨਵੰਬਰ ਨੂੰ ਬੀਜੀ ਸੀ ਤੇ ਇੱਕ ਦਸੰਬਰ ਨੂੰ ਪਾਣੀ ਲਾਇਆ, ਮਤਲਬ ਮਹੀਨੇ ਦੀ ਹੋ ਗਈ ਸੀਗੀ ਉਹ ਉਧਰਲੀ। ਤੇ ਇਹਦੀ ਤਰੀਕ ਵਾਰ ਯਾਦ ਨਹੀਂ, ਤੇ ਵੀਡੀਓ 'ਚ ਦੇਖ ਕੇ ਪਤਾ ਲੱਗ ਜੂਗਾ। ਤੇ ਕਈ ਵਾਰੀ ਕੋਈ ਕੰਮਕਾਰ ਕੋਈ ਵੀ ਕਰਿਆ ਹੋਵੇ ਕਿਸੇ ਦਿਨ ਦੀ ਤਰੀਕ ਵਾਰ ਕੋਈ ਯਾਦ ਨਹੀਂ ਹੁੰਦੀ। ਪਾਪਾ ਫਿਰ ਬਈ ਮੈਨੂੰ ਕਹਿ ਦਿੰਦਾ ਤੇ ਆਹ ਦੇਖੀ ਵੀਡੀਓ 'ਚ ਕੱਢ ਕੇ ਓਏ ਤੇ ਫਲਾਣਾ ਕੰਮ ਕਿੰਨੇ ਤਰੀਕ ਨੂੰ ਕਰਿਆ ਸੀ, ਤਾਂ ਕਰਕੇ ਉਹ ਜਿਹੜੀ ਤਰੀਕ ਵਾਰ ਦੱਸੀ ਉਹਦਾ ਨਜ਼ਾਰਾ ਆ ਜਾਂਦਾ ਕਈ ਵਾਰੀ ਹੋਈ। ਆਪ ਵੀ ਪਿਛਲੇ ਵਾਰ ਦੀ ਕੋਈ ਵੀਡੀਓ ਦੇਖ ਲੈਂਦੇ ਹਾਂ, ਕੋਈ ਸਾਲ ਪਹਿਲਾਂ ਦੀ, ਉਹ ਦੇਖ ਕੇ ਪਤਾ ਲੱਗਦਾ ਕਿੰਨਾ ਕੁਛ ਬਦਲ ਗਿਆ।
ਹਾਂ ਹਾਂ, ਉਹ ਪਾਣੀ ਵਾਲੇ ਇਹਨਾਂ ਫਿਰ ਪਾਣੀ ਵਾਲੇ ਆਹ ਮਾਰ ਕੇ ਸੋਹਣੇ ਕੱਢ।
ਸਮਾਰ ਕੇ ਛਿੱਲ ਗਏ।
ਹੂੰ।
ਚੰਗਾ
ਸੋਹਣਾ ਤਾਂ ਲੱਗ ਜੂ।
ਆ ਗਈ।
ਸੂਤਾ ਹਾਂ ਚੱਕਣ ਗਿਆ ਕਿ ਬੋਤਲ ਠੀਕ ਆ ਭਾਈ। ਤੇ ਇੱਕ ਘੰਟਾ ਪੰਜ ਸੱਤ ਮਿੰਟਾਂ 'ਚ ਤਿੰਨ ਕਿੱਲੇ ਲੰਮਾ ਆਹ ਖਾਲ ਸਮਾਰਿਆ, ਉਹ ਵੀ ਗੱਲਾਂ ਕਰ ਕਰਕੇ, ਗੱਲਾਂ ਦਾ ਕੜਾਹ ਬਣਾ ਕੇ ਪੂਰਾ ਐ ਫੇਰ।
ਗੱਲਾਂ ਮਾਰ ਮਾਰ ਬਠਿੰਡੇ ਵੇਚ ਕੇ ਵੀ ਆਏ ਸੀ।
ਹਾਂ, ਸਬਜ਼ੀਆਂ, ਮੂਲੀਆਂ, ਸਾਗਾਂ ਦੀਆਂ ਗੱਲਾਂ ਕਿਧਰੇ ਤੇ ਲੱਲੇ ਭੋਬੇ ਅੰਦਰਲੇ ਦੇਸ ਬਾਹਰਲੇ ਦੇਸ ਸਾਰੇ ਘੁੰਮ ਲਏ ਅਸੀਂ ਗੱਲਾਂ ਗੱਲਾਂ 'ਚ, ਤੇ ਜੀ ਬਹੁਤ ਲੱਗਿਆ। ਗੱਲ ਕਰ ਇਹ ਆ ਗੱਲ, ਜਦੋਂ ਗੱਲਾਂ 'ਚ ਪਤਾ ਹੀ ਨਹੀਂ ਲੱਗਿਆ ਊਂ ਤਾਂ।
ਊਂ ਤਾਂ ਟਾਈਮ ਦਾ ਤਾਂ ਪਤਾ ਹੀ ਨਹੀਂ ਲੱਗਿਆ।
ਹਾਂ, ਖਾਲ ਸਾਡੇ ਕੋਲੇ ਵੀ ਸਾਰੇ ਥੋੜ੍ਹੇ ਥੋੜ੍ਹੇ ਐਂ ਘੜਨ ਵਾਲੇ ਪਏ ਹੈਗੇ, ਤੇ ਐਂ ਜੇ ਅਸੀਂ ਚੱਲ ਵੀ ਬਾਰੀਆਂ ਤੋਂ ਪਹਿਲਾਂ ਜੇ ਘੜ ਦਿਆਂਗੇ, ਤੇ ਆਹ ਹੋ ਗਏ ਉਧਰਲੇ ਹੋ ਗਏ ਸੁੱਕ ਨਾਲ, ਫਿਰ ਲਾ ਦਿਆਂਗੇ।
ਇਹਦਾ ਕੀ ਫਾਇਦਾ ਬਈ, ਇਹਦਾ ਕੀ ਫਾਇਦਾ, ਇਹ ਖੜਨ ਵਾਸਤੇ ਆ ਇਹ।
ਹੈਂ, ਲਾ ਦਿਆਂਗੇ ਡਿਊਟੀ ਹੌਲੀ ਹੌਲੀ। ਨਹੀਂ, ਇਹਦੇ ਨਾਲ ਐਂ ਸੀ ਵੀ ਇੱਧਰ ਮਿੱਟੀ ਲੱਗੂਗੀ, ਇਹ ਮਿੱਟੀ ਤਾਂ ਐਂ ਨਹੀਂ ਲਾਈ, ਫਿਰ ਇੱਧਰ ਦੀ ਐਂ ਲੰਘੀ ਜਾਊਗਾ ਪਾਣੀ।
ਮਿੱਟੀ ਲਾਈ ਆ, ਪੈਪ ਘੱਟ ਆ, ਪੈਪ ਪਾਉਣ ਵਾਲੀ ਆ, ਪੈਪ ਪਾਉਣ ਵਾਲੀ, ਟੋਟਾ ਪਾਉਣ ਵਾਲੀ ਪੈਪ।
ਤੇ ਇੱਕ ਨੱਕਾ ਬਾਈ ਆਪਣਾ ਇੱਥੇ ਹੈਗਾ ਆਹ ਪਾਣੀ ਵਾਲਾ ਪਾਈਪਲਾਈਨ ਵਾਲਾ, ਇਹ ਨੱਕੇ ਦਾ ਪਾਣੀ ਲਾਉਣ ਵਾਸਤੇ ਆ।
ਇਹ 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 ਗੁਪਤ ਆ, ਇਹ ਗੁਪਤ ਆ ਇਹ।
ਇਹ ਤਾਂ ਕਦੇ ਕਦਾਈ ਖੋਲਦੇ ਹੁੰਦੇ ਆ, ਊਂ ਬਰਮਾ ਆਪਾਂ ਉੱਥੋਂ ਲਾਉਂਦੇ ਹੁੰਦੇ ਆ, ਉੱਥੋਂ ਸਾਰੇ ਪਾਸੇ ਐਂ ਪਾਣੀ ਜਾਂਦਾ ਹੋ ਜਾਂਦਾ ਬਰਮਾ ਲਾ ਕੇ, ਇਹ ਘੁੰਮਦਾ ਘੁਮਾਉਂਦਾ। ਤੇ ਹੁਣ ਕਣਕ ਵਾਲੇ ਪਾਸੇ ਗੇੜਾ ਮਾਰ ਕੇ ਆਵਾਂਗੇ। ਸੁੱਸਰੀ ਵਾਲੀ ਕਣਕ ਦੇਖ ਕੇ ਆਈਏ ਕਾਲੇ ਪਹਿਲਾਂ। ਬਹੁਤ ਆ, ਹਾਂ ਬਹੁਤ ਨਿਕਲੇ।
ਹਾਂ ਠੀਕ ਹੈ ਯਾਰ,
ਇਹ ਪਾਣੀ ਪਿਆ ਦੇ ਘੁੱਟ।
ਵੀਡੀਓ ਵਾਲਿਆਂ ਨੂੰ ਰੇਤਾ ਨਾ ਮਾਰਾਂ ਤੇਰੇ ਦੇਖਿਆ ਉਹ ਗੋਹਾ ਮਾਰਦਾ ਕਿਤੇ ਚੱਕ ਕੇ ਉਹ ਫੇਮਸ ਹੋਣ ਦੇ ਬਾਰੇ ਨਾ ਮੇਰਾ ਦੂਜੀ
ਹੂੰ, ਦੇਖੀ ਤਾਂ ਨਹੀਂ, ਆ ਤਾਂ ਗੰਦਾ ਕੰਮ ਕਰ ਦਿੰਦੇ ਆ। ਤੇ ਬਾਈ ਚੱਲ ਇੰਨਾ ਕੁ ਸ਼ੌਂਕ ਨਾਲ ਡਿਊਟੀ ਜੀ ਲਾ ਕੇ ਹੁਣ ਥੋੜਾ ਥੋੜਾ ਕਰਕੇ ਭਾਵੇਂ ਚਾਰ ਦਿਨਾਂ 'ਚ, ਪੰਜ ਦਿਨਾਂ 'ਚ, ਭਾਵੇਂ ਸੱਤ ਦਿਨਾਂ 'ਚ ਕੱਢ ਜੀਏ, ਫਿਰ ਇਹਦਾ ਐਂ ਸ਼ੌਂਕ ਜਿਹੇ ਨਾਲ ਕੰਮ ਕਰੀ ਜਾਊਗਾ। ਪਰ ਇੱਕਦਮ ਜਦੋਂ ਕੰਮ ਚੜਿਆ ਹੁੰਦਾ ਉਦੋਂ ਉੱਤੇ ਫਿਰ ਉਦੋਂ ਖਿੱਚ ਧੂ ਜੀ 'ਚ ਕਰਨਾ ਪੈਂਦਾ। ਤੇ ਹਾਂ, ਦੋ ਘੰਟੇ ਖੇਤ ਲੱਗ ਜੂਗਾ ਜੀ, ਇਹਨਾਂ ਨਾਲ ਮੁੜ ਜਾਂਗੇ ਕੱਲ੍ਹ ਨੂੰ ਪਰਸੋਂ ਨੂੰ ਫੇਰ ਡਿਊਟੀ ਲਾ ਜਾਂਗੇ।
ਘਰੇ ਜੀ ਵੀ ਲੱਗਦਾ
ਕੰਗਾ ਜਿਹਾ ਨਹੀਂ ਲਿਆਏ ਸੀ, ਨਹੀਂ ਮਿੱਟੀ ਕੱਢੀ ਜਾਂਦੇ ਅੱਜ ਉਹ। ਕੀ ਕਹਿੰਦੇ ਹੋਣਗੇ ਕਾਲਿਆ ਉਸ ਨੂੰ ਕੰਗੇ ਜੀ ਨੂੰ ਬਾਈ, ਜਿਹੜੇ ਨਾਲ ਆਪਾਂ ਆਏ ਹੈਰੋਂ ਕਹਿੰਦੇ ਆ, ਜਿਹਦੇ ਨਾਲ ਐ ਖੱਬਲ ਰੋਲ ਨਾ ਮੰਨ ਲਓ, ਉਹਨੂੰ ਦੱਸਿਓ ਕੀ ਕਹਿੰਦੇ ਹੋ, ਕਿੱਥੋਂ ਵੀਡੀਓ ਦੇਖਦੇ ਹੋ ਤੁਸੀਂ, ਤੇ ਉਹ ਖੱਬਲ ਰੋਲ ਨੇ ਜਿਹਨੂੰ ਕੀ ਕਹਿੰਦੇ ਹੈਗੇ।
ਇਹਨੂੰ ਇੱਕ ਹੈਰੋ ਵੀ ਕਹਿੰਦੇ ਆ ਲੋਕ।
ਤੇ ਖੱਬਲ ਦਾ ਕਿਹੜਾ ਲੂੰਬੜ ਪੁੱਛੀ ਜੀ ਆ ਬਈ ਇੱਥੇ, ਤੇ ਇਹੀ ਹੁੰਦੀ ਹੈ ਲਗਭਗ ਸਾਡੇ ਇਹ ਖਾਲਾਂ ਜਾਂ ਮੱਥਿਆਂ ਜਾਂ ਤੇ। ਤੇ ਖੱਬਲ ਕਿਤੇ ਟਾਵੇਂ ਟੱਲੇ ਥਾਂ ਹੀ ਆ, ਜਿਵੇਂ ਆਹ ਹਰੇ ਵਾਲੀ ਵੱਟ ਜੀ ਆ, ਇਹਦੇ ਮੱਥੇ ਕਿਤੇ ਖੱਬਲ ਹੋ ਜੂਗਾ ਮਾੜਾ ਮੋਟਾ ਥਾਵਾਂ ਤੇ, ਨਹੀਂ ਖਾਲਾਂ 'ਚ ਤਾਂ ਬਸ ਇਹੀ ਹੁੰਦੀ ਆ ਮੋਟੀ ਮੋਟੀ ਜੀ। ਖੱਬਲ ਦਾ ਤਾਂ ਨਾਮੋ ਨਿਸ਼ਾਨ ਹੀ ਮਿਟਾਤਾ ਲੋਕਾਂ ਨੇ ਕਰ ਕਰ ਸਪਰੇਅ ਕਾਲਿਆ ਨਾ।
ਬਾਥੂ ਮੁਕਾਤਾ ਯਾਰ ਬੜਾ
ਆਹ ਬਾਜ ਜਿਹਾ ਬਹੁਤ ਘੈਂਟ ਆ ਯਾਰ ਤੇਰੇ ਝੱਗੇ ਤੇ
ਬਾਜ ਬਾਜ ਤਾਂ ਬਿਨਾਂ ਬਾਜ
ਕਾਲਾ ਬਰਾੜ। ਤੂੰ ਯਾਰ ਵਾਲੀਬਾਲ ਵਾਲੀ ਵਰਦੀ ਘਰੇ ਲਾ ਰੱਖੀ ਆ।
ਵਾਲੀਬਾਲ ਤਾਂ ਬਸ ਟਾਈਮ ਪਾਸ ਹੀ ਹੈ।
ਟਾਈਮ ਪਾਸ ਹੀ ਆ ਜੀ, ਲੱਗ ਨਾ ਦੋ ਘੰਟੇ।
ਟਾਈਮ ਪਾਸ ਕਰੇ ਆਉਣੇ ਆ ਬਸ, ਘਰੇ ਜੀ ਨਹੀਂ ਲੱਗਦਾ ਤਾਂ ਵਗ ਜਾਂਦੇ।
ਹੂੰ ਚਲੋ ਹੁਣ ਤੁਹਾਨੂੰ ਸੁੱਸਰੀ ਵਾਲੀ ਕਣਕ ਦਿਖਾ ਕੇ ਲਿਆਉਣੇ ਆ ਬਈ, ਜਿਹੜੇ ਲੱਗੀ ਹੋਈ ਛੰਡ ਕੇ ਬੀਜੀ ਸੀ। ਤੇ ਆਪਣਾ ਖੂਹ ਦਾ ਹਾਲ ਆ ਹੋ ਗਿਆ, ਤੇ ਲੋੜ ਨਹੀਂ ਸੀ ਤਾਂ। ਤੇ ਐਤਕੀ ਜਦੋਂ ਮੈਂ ਲਦਾਖ ਗਿਆ ਉਦੋਂ ਮੀਂਹਾਂ ਵੇਲੇ ਇਹ ਫਿਰ ਵਿੰਗਾ ਡੇਢਾ ਕੱਢਿਆ ਹੋਇਆ ਸੀ, ਉਦੋਂ ਢਹਿ ਢੇਰੀ ਹੋ ਗਿਆ।
ਸੁੱਖ ਨਾਲ ਮੁੜ ਕੇ ਕੱਢੀ ਨਹੀਂ ਹੈਗਾ।
ਹਾਂ,
ਵੀ ਕਹਿੰਦੇ ਪਿਆ ਰਿਹਾ ਤੂੰ ਭਾਈ ਅੱਜ ਤਾਂ ਬਿਨਾਂ ਕਰਕੇ ਕੱਢ ਭੈਣ
ਤੇ ਹੁਣ ਜਦੋਂ ਪੱਕਾ ਕਰਨਾ ਹੋਇਆ ਉਦੋਂ ਹੀ ਕੱਢਾਂਗੇ ਅਗਲਾ ਹੈਂ।
ਯਾਰ ਕੀ ਕਹਿੰਦੇ ਭੈੜੀ ਗਈ।
ਤੇ ਜਿਉਂ ਹੀ ਨਹੀਂ ਉੱਗਰੀ ਸੀ ਬਾਈ, ਜਿਉਂ ਹੀ ਦੁਬਾਰੇ ਬੀਜੀ ਆ ਕਾਲੇ ਵਾਲੀ। ਤੇ ਬੀਜ ਨੁਸਕ ਆ ਗਿਆ ਸੀ, ਬੀਜ ਮਾੜਾ ਸੀ ਸਾਰਾ। ਇੱਕ ਇੱਕ ਬੀਜ ਨੇ ਵੀ ਢੰਗੂਰ ਨਹੀਂ ਮਾਰਿਆ ਸੀ ਪਹਿਲਾਂ ਵਾਲੇ ਨੇ, ਕਣਕ ਦੇ ਨਾਲ ਹੀ ਬੀਜੀ ਹੋਈ ਸੀ ਉਦੋਂ ਇਹ।
ਹੁਣ ਵਾਲਾ ਕਿ ਪਹਿਲਾਂ ਵਾਲਾ ਆਇਆ ਕੋਈ
ਹੂੰ ਇਹ ਨਵਾਂ ਹੋਊਗਾ ਹੈਂ ਕਿਤੇ ਹੈ। ਆ ਪਹਿਲਾਂ ਵਾਲੇ ਬੀਜ ਨਿਕਲਦੇ ਆ।
ਬੱਲਾ ਇਹਨੇ ਹੁਣ ਵਾਲੇ ਚਿੱਟੇ ਸੀਗੇ,
ਹਾਂ, ਉਹ ਲਾਲ ਜਿਹਾ ਸੀ ਪਹਿਲਾਂ ਵਾਲਾ। ਪਹਿਲਾਂ ਵਾਲਾ ਤਾਂ ਇੱਕ ਵੀ ਦਾਣਾ ਨਹੀਂ ਹਰਾ ਹੋਇਆ, ਪਾਪਾ ਕਹਿੰਦਾ। ਮੈਂ ਦੇਖ ਕੇ ਨਹੀਂ ਗਿਆ ਉਦੋਂ ਦਾ।
ਦਿਨ ਥੋੜੀ ਹੋਈ ਨਹੀਂ, ਇਹ ਤਾਂ ਉਹ ਹੁੰਦਾ ਹੈਗਾ।
ਕਿੰਨੇ ਦਿਨ ਹੋਏ ਆ? ਹਜੇ ਤਾਂ ਢੰਗੂਰ ਹੀ ਮਾਰੂਗੀ। ਆਇਆ
ਪਹਿਲਾਂ ਉਹ ਕਹਿੰਦਾ ਦਾਬ ਦੂਬ ਚੱਲਦੀ ਸੀ ਨਾਲ ਹੀ।
ਹੈਂ, ਚੱਲ ਆਇਆ ਉਧਰ ਦੇਖ ਕੇ ਆਉਣੇ ਆ ਕਣਕ। ਆਹ ਲੈ ਕੇ ਜਾਵਾਂਗੇ, ਪੱਤੀ ਲੈ ਕੇ ਇੱਥੋਂ ਜਾ ਕੇ ਖੜਾ
ਐਂਗਲ ਜੀ।
ਆ ਸੀ, ਯਾਦ ਰੱਖੀ ਚੰਗਾ। ਤੇ ਇੱਧਰਲੀ ਭਾਈ ਆਪਣੀ ਉਹ ਕਣਕ ਆ ਜਿਹੜੀ ਸੁਸਰੀ ਵਾਲੀ ਛੰਡਾ ਕੇ ਬੀਜੀ ਸੀ ਗ੍ਰਾਈਂਡ ਕਰਵਾ ਕੇ, ਸੁੱਖ ਨਾਲ ਵਧੀਆ ਨਿਕਲਿਆ ਜੀ। ਇਹਦਾ ਵੀਹ ਪਚਵੰਜਾ ਕਿਲੋ ਤੋਂ ਵੀ ਟੱਪ ਗਿਆ ਸੀ ਉੱਤੇ ਜਿਹੜਾ ਪਾਇਆ ਸੀਗਾ। ਤੇ ਇਹਨੇ ਜੋ ਆਏ ਸੀ, ਚੱਲ ਮੰਨ ਲਓ ਕਿੱਲੇ ਮਗਰ ਜੇ ਦਸ ਕਿਲੋ ਵੀ ਨਾ ਉੱਗਰਿਆ, ਬਾਕੀ ਵੀ ਬਹੁਤ ਰਹਿ ਜੂਗਾ। ਤੇ ਬਹੁਤ ਆ ਖੈਰ ਸੁੱਖ ਨਾਲ ਇੰਨੀ ਦਾ ਰਾਜੀ ਖੁਸ਼ੀ ਹੋਵੇ। ਚੱਲੀਏ ਕਾਲਿਆ ਹੈਂ
ਚੱਲ ਹੈਲੋ,
ਲੋਟਾ
ਤੂੰ ਤਾਂ ਤੂੰ ਤਾਂ ਹਾਂ ਕਰਾਈ ਸਫਾਈ ਓਏ।
ਤੂੰ ਸੜਕੇ ਸੜਕ ਤੁਰਿਆ।
ਸੜਕੇ ਸੜਕ ਹੋ ਜਾਵੇਂ
ਹਾਂ,
ਵੱਡੇ ਹੈਗੇ।
ਹਾਈਵੇ ਤੇ ਆਪਣੀ।
ਆਹ ਤਾਂ ਕੁਛ ਨਹੀਂ ਖੜਾਉਣਾ, ਇੱਕੋ ਗੱਲ ਆ, ਉੱਤੇ ਰੱਖ ਦੇ ਭਾਵੇਂ
ਫਰਕ ਆ, ਥੋੜਾ ਜਿਹਾ ਫਰਕ ਆ।
ਥੋੜਾ ਬਹੁਤ। ਕਿੰਨਾ ਲੀਕ ਹੋ ਰਿਹਾ ਵੇ ਸ਼ੌਕਰ।
ਹੈਂ ਸ਼ੋਕਰ, ਹਾਂ ਸ਼ੋਕਰ ਦਾ ਕੰਮ ਕਰਾਉਣ ਵਾਲਾ ਇਹਦਾ। ਬਹਿ ਜਾ,
ਚੱਲ ਇੱਥੇ ਦੀ ਵਾ।
ਕਿੱਕ ਮਾਰਨੀ ਔਖੀ ਹੋ ਜਾਂਦੀ ਆ ਰੱਖ ਕੇ ਕਈਆਂ ਯਾਰ।
ਫਿਰ ਪਹਿਲਾਂ ਕਿੱਕ ਮਾਰ ਲੈਂਦਾ, ਤੈਨੂੰ ਕਿਹਨੇ ਆਖਿਆ ਸੀਗਾ?
ਕਿੱਕ ਉੱਥੋਂ ਮਾਰ ਦਿੰਦੇ ਆਉਂਦੇ ਆਉਂਦੇ ਹਨਾ।
ਹਾਂ, ਰੇਸ ਨਾ ਕਰ, ਰੇਸ ਨਾ ਕਰ, ਫਿਰ ਤਾਂ ਬੈਕ ਮਾਰਦਾ, ਫਿਰ ਤੇਰੇ ਪੈਰ ਤੇ ਵੱਜਦੀ ਹੈ।
ਨਹੀਂ ਵੱਜਦੀ ਮਾੜੀ ਜਿਹੀ, ਹੁਣ ਨਾ ਵੱਜੇ, ਪਹਿਲਾਂ ਤਾਂ ਨਹੀਂ ਵੱਜੀ।
ਰੇਸ ਕਰਦਾ, ਰੇਸ ਕਰਦੀ ਲੋਟ ਨਹੀਂ ਆਉਂਦਾ।
ਉਹ ਨਹੀਂ, ਉਹ ਰੁੱਸ ਜਾਂਦਾ ਇਹ। ਜੀ ਦਾ ਕਰਦਾ ਸੀ ਤੁਹਾਡੇ ਨਾਲ ਦਾ। ਠੀਕ ਆ ਭਾਈ। ਗ੍ਰਾਮ ਪੰਚਾਇਤ surtia ਅੱਜ ਫਿਰ ਭਾਈ ਤੁਹਾਨੂੰ ਜੀ ਆਇਆਂ ਨੂੰ ਆਖਦੀ ਆ। ਹੈਂ,
ਗਲੀ ਵੀ ਆਖਦੀ ਆ।
ਉਖਲੀ ਵੀ ਆਖਦੀ ਜੀ ਆਇਆਂ ਨੂੰ।